ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ? ਅੱਜ ਬਹੁਤ ਦਿਨਾਂ ਬਾਅਦ ਵਿਆਹਾਂ ਤੋਂ ਵਿਹਲੇ ਹੋ ਕੇ ਧੁੱਪ ਸੇਕਣ ਦਾ, ਸੋਰੀ, ਦੇਖਣ ਦਾ ਨਹੀਂ, ਧੁੱਪ ਸੇਕਣ ਦਾ ਟਾਈਮ ਲੱਗਿਆ। ਸੋ ਕੰਮਕਾਰ ਸਵੇਰ ਦੇ ਨਿਬੇੜ ਕੇ ਧੁੱਪੇ ਬੈਠੀ ਸੀਗੀ ਮੈਂ, ਅੱਧਾ ਕੁ ਘੰਟਾ ਧੁੱਪ 'ਚ ਬੈਠੀ ਆ ਅਤੇ ਹੁਣ ਬਸ ਉੱਠ ਗਈ ਹਾਂ। ਮੰਮੀ ਦਾ ਫੋਨ ਆਇਆ, ਕਹਿੰਦੇ ਅਸੀਂ ਚੱਲੇ ਹੋਏ ਹਾਂ, ਮੇਰੇ ਮੰਮੀ ਆ ਰਹੇ ਆ। ਸੋ ਕਾਫੀ ਦਿਨਾਂ ਬਾਅਦ ਮੰਮੀ ਦਾ ਗੇੜਾ ਲੱਗ ਰਿਹਾ। ਉਂਝ ਮੰਮੀ ਵਿਆਹ ਦੇ ਵਿੱਚ ਮਿਲ ਲਏ ਸੀਗੇ, ਪਰ ਮੇਰੇ ਕੋਲ ਕਾਫੀ ਦਿਨਾਂ ਬਾਅਦ ਆ ਰਹੇ ਨੇ। ਆਪਾਂ ਮੰਮੀ ਦੇ ਨਾਲ ਚੱਲਾਂਗੇ ਬਾਜ਼ਾਰ, ਥੋੜ੍ਹੀ ਬਹੁਤੀ ਸ਼ੋਪਿੰਗ ਕਰਨੀ ਆ ਆਪਾਂ ਨੂੰ। ਅਤੇ ਚਲੋ, ਜਦੋਂ ਮੰਮੀ ਆਉਂਦੇ ਨੇ ਫਿਰ ਮਿਲਾਉਂਦੀ ਹਾਂ ਤੁਹਾਨੂੰ ਮੰਮੀ ਨਾਲ।
ਅੱਜ ਧੁੱਪ ਦੇ ਵਿੱਚ ਮੈਂ ਬੈਠ ਤਾਂ ਗਈ, ਬਹੁਤ ਵਧੀਆ ਸਕੂਨ ਜਿਹਾ ਮਿਲਿਆ ਧੁੱਪ 'ਚ ਬੈਠ ਕੇ, ਨੀਂਦ ਆ ਗਈ ਮੈਨੂੰ ਬੈਠੀ ਬੈਠੀ ਨੂੰ ਹੀ। ਅਤੇ ਹੁਣ ਉੱਠੀ ਹਾਂ ਮੈਂ ਜਦੋਂ ਮੰਮੀ ਡੈਡੀ ਆਏ ਨੇ। ਕਾਫੀ ਦਿਨ ਹੈ ਨਾ ਵਿਆਹਾਂ ਦੇ ਵਿੱਚ ਬਿਜ਼ੀ ਰਹੇ, ਆਪਣੇ ਆਪ ਲਈ ਵੀ ਟਾਈਮ ਨਹੀਂ ਸੀਗਾ ਕਿ ਚਲੋ ਹੈ ਨਾ ਅੱਧਾ ਕੁ ਘੰਟਾ ਬੈਠੀਏ, ਧੁੱਪ ਸੇਕੀਏ, ਪਰ ਅੱਜ ਟਾਈਮ ਮਿਲਿਆ, ਅੱਜ ਬੈਠ ਗਈ ਤਾਂ ਬੜਾ ਵਧੀਆ ਸਕੂਨ ਮਿਲਿਆ। ਬਸ ਹੁਣੇ ਹੁਣੇ ਉੱਠੀ ਹਾਂ ਜਦੋਂ ਮੰਮੀ ਡੈਡੀ ਆਏ ਨੇ। ਮੰਮੀ ਡੈਡੀ ਮੇਰੇ ਕੰਮ ਆਏ ਨੇ, ਇਹ ਇੱਥੋਂ ਥੋੜ੍ਹੀ ਬਹੁਤੀ ਸ਼ੋਪਿੰਗ ਕਰਨੀ ਸੀਗੀ। ਫਿਰ ਮੈਂ ਕਿਹਾ ਚਲੋ ਤੁਸੀਂ ਘਰ ਆ ਜਾਓ, ਫਿਰ ਚੱਲਾਂਗੀ ਮੈਂ ਤੁਹਾਡੇ ਨਾਲ ਅਤੇ ਫਿਰ ਆਪਾਂ ਕਰਾਂਗੇ ਸ਼ੋਪਿੰਗ। ਬਾਕੀ ਸਰਦਾਰ ਜੀ ਗਏ ਹੋਏ ਨੇ ਡਿਊਟੀ, ਸਰਦਾਰ ਜੀ ਨੂੰ ਫਿਰ ਫੋਨ ਕਰਕੇ ਬੁਲਾ ਲਵਾਂਗੀ, ਕਿਉਂਕਿ ਅੱਜ ਥੋੜ੍ਹਾ ਜਿਹਾ ਕੰਮ ਸਰਦਾਰ ਜੀ ਨਾਲ ਹੀ ਸੀਗਾ ਸਾਨੂੰ। ਅਤੇ ਇੱਥੇ ਦੇਖੋ ਏਕਮ ਨੂੰ ਹੱਸਦੇ ਪਏ ਸੀਗੇ ਸਾਰੇ ਜਣੇ ਕਿ ਅਸੀਂ ਕੋਟੀਆਂ ਦੇ ਵਿੱਚ ਲਿਪਟੇ ਹੋਏ ਹਾਂ ਅਤੇ ਤੂੰ ਦੇਖ ਲੈ ਹੈ ਨਾ ਵੀ ਆਪਣੀ ਕੈਪਰੀ ਦੇ ਵਿੱਚ ਫਿਰ ਰਿਹਾ। ਏਕਮ ਨੂੰ ਬਿਲਕੁਲ ਵੀ ਠੰਡ ਨਹੀਂ ਲੱਗਦੀ, ਬਹੁਤ ਘੱਟ ਠੰਡ ਲੱਗਦੀ ਹੈ ਅਤੇ ਸਾਨੂੰ ਠੰਡ ਬਹੁਤ ਲੱਗਦੀ ਆ। ਉਂਝ ਵੀ ਚਲੋ ਠੰਡ ਹੈ ਨਾ ਹੁਣ ਹੋ ਹੀ ਗਈ, ਪਰ ਏਕਮ ਨਹੀਂ ਮੰਨਦਾ ਹੈਗਾ ਇੰਨੀ ਠੰਡ, ਇਹ ਤਾਂ ਆਪਣੇ ਉਹੀ ਗਰਮੀ ਵਾਲੇ ਕੱਪੜਿਆਂ ਦੇ ਵਿੱਚ ਹੀ ਫਿਰ ਰਿਹਾ ਸੀਗਾ। ਅਤੇ ਇਹ ਸਬਜ਼ੀ ਭਾਜੀ ਦੇਖ ਲਓ ਮੰਮੀ ਲੈ ਕੇ ਆਏ ਨੇ, ਸਬਜ਼ੀਆਂ ਕਾਫੀ ਸਾਰੀ ਲੈ ਆਏ ਮੰਮੀ, ਪਿਆਜ਼ ਲੈ ਕੇ ਆਏ ਨੇ ਕਾਫੀ ਸਾਰੇ। ਇਹਦੇ ਵਿੱਚ ਸੀਗਾ ਹਰਾ ਧਨੀਆ। ਸਾਡੇ ਆਪਣੇ ਘਰ ਦੀ ਹੈ ਨਾ ਜਿਹੜੀ ਚੀਜ਼ ਹੁੰਦੀ ਆ ਉਹਦਾ ਫਾਇਦਾ ਬਹੁਤ ਹੁੰਦਾ, ਆਪਣੇ ਘਰ ਦੀ ਸਾਰੀ ਸਬਜ਼ੀ ਹੈ ਇਹ। ਪਿਆਜ਼ ਸੀਗੇ, ਗੋਭੀ, ਬੈਂਗਣੀ, ਤੋਰੀਆਂ ਬਹੁਤ ਲੱਗ ਰਹੀਆਂ ਨੇ। ਬੈਂਗਣੀ ਮੇਰੇ ਘਰੇ ਖਾਂਦੇ ਨਹੀਂ ਹੈਗੇ ਮੰਮੀ, ਫੇਰ ਵੀ ਚਲੋ ਲੈ ਆਏ ਨੇ ਹੈ ਨਾ। ਮੈਂ ਪਤਾ ਕੀ ਕਰਦੀ ਹਾਂ ਵੀ ਆਪਣੀ ਹੈਲਪਰ ਹੈ ਜਿਹੜੀ ਉਹਨੂੰ ਦੇ ਦਿੰਦੀ ਹਾਂ ਵੀ ਚਲੋ ਉਹ ਆਪਣੀ ਵਿਚਾਰੇ ਹੈ ਨਾ ਘਰੇ ਲੈ ਜਾਂਦੀ ਹੈ, ਉਹਦੇ ਬੱਚੇ ਵੀ ਖਾਂਦੇ ਨੇ, ਸੌ ਅਸੀਸ ਮਿਲਦੀ ਆ ਜਦੋਂ ਆਪਾਂ ਹੈ ਨਾ ਕਿਸੇ ਗਰੀਬ ਨੂੰ ਇੱਦਾਂ ਕੋਈ ਚੀਜ਼ ਦਿੰਦੇ ਹਾਂ। ਅਤੇ ਉਂਝ ਵੀ ਹੈ ਨਾ ਵਿਚਾਰੀ ਬਹੁਤ ਕੰਮ ਕਾਰ 'ਚ ਮੇਰੀ ਹੈਲਪ ਕਰਾ ਜਾਂਦੀ ਹੈ। ਸੋ ਜਿਹੜੀ ਚੀਜ਼ ਫਾਲਤੂ ਹੁੰਦੀ ਹੈ ਮੈਂ ਸਾਰੀ ਆਪਣੀ ਹੈਲਪਰ ਨੂੰ ਦਿੰਦੀ ਹਾਂ। ਇਹ ਦੇਖੋ ਨਾ ਗੋਭੀ ਇੰਨੀ ਹੈ ਸਾਰੀ, ਗੋਭੀ ਮੈਂ ਕਿਹੜਾ ਇਕੱਲੀ ਖਾ ਲਵਾਂਗੀ, ਗੋਭੀ ਦੇ ਦੇਵਾਂਗੀ ਉਹਨੂੰ, ਤੋਰੀਆਂ ਦੇ ਦੇਵਾਂਗੀ, ਕੁਛ ਬੈਂਗਣੀ, 2-3 ਦਿਨ ਦੀ ਸਬਜ਼ੀ, ਚਲੋ ਉਹਦਾ ਵੀ ਡੰਗ ਸਰ ਜਾਣਾ ਹੈ ਨਾ, ਮੇਰਾ ਵੀ ਡੰਗ ਸਰ ਜਾਂਦਾ ਏ। ਅਤੇ ਇੱਥੇ ਆਪਾਂ ਆ ਗਏ ਸੀਗੇ ਸ਼ੋਪਿੰਗ ਕਰਨ, ਸਰਦਾਰ ਜੀ ਵੀ ਬੁਲਾ ਲਏ ਸੀਗੇ ਅਸੀਂ। ਡੈਡੀ ਅਤੇ ਸਰਦਾਰ ਜੀ ਦੋਨੋਂ ਜਣੇ ਖੜ੍ਹੇ ਸੀਗੇ ਕਿਉਂਕਿ ਇੱਥੇ ਲੰਚ ਟਾਈਮ ਹੋਇਆ ਹੋ ਗਿਆ ਸੀਗਾ, ਇਸ ਕਰਕੇ ਥੋੜ੍ਹੀ ਜਿਹੀ ਆਪਾਂ ਨੂੰ ਵੇਟ ਕਰਨੀ ਪਈ। ਤੇ ਏਕਮ ਦੇਖੋ ਫੋਨ ਦੇ ਵਿੱਚ ਵੜਿਆ ਹੋਇਆ। ਬੱਚਿਆਂ ਦੀ ਅੱਜ ਛੁੱਟੀ ਸੀਗੀ, ਸਰਦਾਰ ਜੀ ਗਏ ਸੀਗੇ ਕੋਰਟ। ਤੇ ਇੱਥੇ ਮੈਂ ਤੇ ਮੰਮੀ ਦੋਨੋਂ ਜਣੇ ਬੈਠੇ ਹੱਸਦੇ ਸੀਗੇ ਏਕਮ ਨੂੰ ਦੇਖ ਦੇਖ ਕੇ ਕਿ ਮਸਤ ਹੋਇਆ ਪਿਆ ਫੋਨ ਦੇ ਵਿੱਚ। ਬਾਕੀ ਚਲੋ ਅੱਜ ਸ਼ੋਪਿੰਗ ਹੈ ਜਿਹੜੀ ਮੰਮੀ ਦੀ ਵੀ ਕੰਪਲੀਟ ਕਰਵਾ ਦਿੱਤੀ ਮੈਂ, ਕਿਉਂਕਿ ਅੱਗੇ ਫੇਰ ਆਪਾਂ ਨੂੰ ਵਿਆਹ ਨੇ, ਫਿਰ ਉਸ ਤੋਂ ਪਹਿਲਾਂ ਸ਼ੋਪਿੰਗ ਕਰਨੀ ਵੀ ਬਹੁਤ ਜ਼ਰੂਰੀ ਸੀਗੀ। ਬਾਕੀ ਫਿਰ ਸਾਡੀ ਸ਼ੋਪਿੰਗ ਰਹਿ ਜਾਣੀ ਹੈ, ਸਰਦਾਰ ਜੀ ਦੀ ਜਿਸ ਦਿਨ ਛੁੱਟੀ ਹੋਵੇਗੀ ਉਸ ਦਿਨ ਆਪਾਂ ਆਪਣੀ ਸ਼ੋਪਿੰਗ ਕਰ ਲਵਾਂਗੇ। ਨੈਕਸਟ ਮਾਰਨਿੰਗ ਹੋ ਚੁੱਕੀ ਹੈ। ਮੈਂ ਸਵੇਰੇ ਸਵੇਰੇ ਬਣਾ ਰਹੀ ਹਾਂ ਫੁਲਕੇ, ਬੱਚਿਆਂ ਦੇ ਟਿਫਨ ਰੈਡੀ ਕਰ ਰਹੀ ਸੀ ਮੈਂ। ਕੱਲ੍ਹ ਹੋਰ ਜ਼ਿਆਦਾ ਕੁਝ ਆਪਾਂ ਹੈ ਨਾ ਫਿਰ ਅੱਗੇ ਵਲੋਗ ਕੰਟੀਨਿਊ ਨਹੀਂ ਕੀਤਾ, ਕਿਉਂਕਿ ਕਾਫੀ ਲੇਟ ਆਏ ਆਪਾਂ ਘਰ ਵਾਪਿਸ। ਕੁਛ ਵਿਆਹਾਂ ਦੀ ਥਕਾਵਟ ਹੈ, ਹਜੇ ਦਿਲ ਨਹੀਂ ਕਰਦਾ ਹੈਗਾ ਫਾਲਤੂ ਜੇ ਕੰਮਕਾਰ ਕਰਨ ਨੂੰ, ਥਕਾਵਟ ਹਜੇ ਉਤਰ ਨਹੀਂ ਰਹੀ ਵਿਆਹਾਂ ਦੀ। ਤੇ ਫਿਰ ਬਸ ਹੁਣ ਬੱਚਿਆਂ ਦੇ ਟਿਫਨ ਰੈਡੀ ਕਰਦੇ ਹਾਂ। ਉਸ ਤੋਂ ਬਾਅਦ ਅੱਜ ਆਪਾਂ ਜਾਣਾ ਏ ਮੰਦਿਰ, ਮੰਦਿਰ ਦੀਆਂ ਰੌਣਕਾਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਥੇ ਇੱਕ ਸਾਲਾਨਾ ਪ੍ਰੋਗਰਾਮ ਹੁੰਦਾ ਆਪਣੇ ਮੰਦਿਰ ਦੇ ਵਿੱਚ, ਜੋ ਸਾਡੇ ਘਰ ਦੇ ਬੈਕ ਸਾਈਡ ਵਾਲਾ ਮੰਦਿਰ ਹੈ। ਚਲੋ ਤੁਹਾਨੂੰ ਫਿਰ ਮੰਦਿਰ 'ਚ ਘੁਮਾਵਾਂਗੇ ਦਿਨ ਵਿੱਚ।
ਨਹੀਂ, ਜਿਹੜੀ ਵਿਹੜੇ 'ਚ ਰੱਖੀ ਆ, ਉਹ ਖਾ ਗਿਆ ਹੈ?
ਨਾ।
ਉਹ ਪਈ ਹੈ, ਕਿੱਥੇ ਰੱਖੀ ਤੀ?
ਉਹ ਦੀਵੇ।
ਉਹ ਦੀਵੇ ਮਾ ਰੱਖ ਦੀ ਕਿਸੇ ਨੇ, ਮੈਂ ਨੀਚੇ ਰੱਖੀ ਦੀ।
ਕਿਸੇ
ਕਿਆ?
ਚੂਹੇ ਨੇ ਆਪਣੇ ਆਪ ਰੱਖੀ ਆ ਕੇ, ਹੈਂ? ਪੱਕਾ ਰੱਖੀ ਹੋਣੀ ਤੂੰ ਹੀ, ਹੈ ਨਾ? ਆਪਣੇ ਵਿਹੜੇ ਦੇ ਵਿੱਚ ਚੂਹਾ ਆਂਦਾ, ਰਾਤੀ ਮੋਰਟੀਨ ਰੱਖਣ ਨੂੰ ਕਿਹਾ ਏਕਮ ਨੂੰ, ਉਹ ਦੀਵੇ ਦੇ ਵਿੱਚ ਰੱਖ ਗਿਆ।
ਇੱਕ ਖਾ ਗਿਆ, ਇੱਕ ਛੋੜ ਗਈ।
ਬਸ ਹੁਣ ਹਾਂ, ਇੱਕ ਸੀੜੀਆਂ ਤੇ ਰੱਖੀ, ਇੱਕ ਰੱਖੀ ਹੈ ਇੱਥੇ ਵਿਹੜੇ 'ਚ ਪਈ ਹੈ, ਇੱਕ ਖਾ ਗਿਆ ਚੂਹਾ। ਚੂਹਿਆਂ ਨੇ ਬਹੁਤ ਤੰਗ ਕਰੇ ਪਏ ਆ ਅਸੀਂ। ਬਾਕੀ ਏਕਮ ਅਰਮਾਨ ਰੈਡੀ ਸ਼ੈਡੀ ਹੋ ਗਏ। ਇੱਧਰ ਬੁਲਟ 'ਚੋਂ ਪੈਟਰੋਲ ਕੱਢਿਆ ਜਾ ਰਿਹਾ ਐਕਟਿਵਾ 'ਚ ਪਾਉਣ ਲਈ। ਬਿਲਕੁਲ ਸੱਚੀ ਅਰਮਾਨ ਘੱਟ ਸੀਗਾ। ਕੱਲ੍ਹ ਅਰਮਾਨ ਕਹਿ ਰਿਹਾ, ਕਹਿੰਦਾ ਮੰਮੀ ਤੇਲ ਘੱਟ ਹੈ ਐਕਟਿਵਾ 'ਚ, ਅੱਜ ਪੈ ਗਿਆ।
ਕੱਲ੍ਹ ਰਿਜ਼ਰਵ ਲੱਗੀ ਪਈ।
ਰਿਜ਼ਰਵ ਲੱਗ ਗਈ ਸੀਗੀ ਕੱਲ੍ਹ ਐਕਟਿਵਾ। ਚਲੋ ਚਲੋ, ਆਟੋ ਆ ਗਿਆ। ਏਕਮ ਚੱਲ, ਬਾਏ। ਗੇਟ ਲਗਾ ਜਿਓ। ਅੱਛਾ, ਗੇਟ ਲਗਾ ਜਿਓ।
भगवत तत्व से संयुक्त होकर के परम धाम जीवन का प्राप्त करें। भगवान हमारी एक निष्ठ भक्ति हो, वैसे सर्व आपको तो सभी में भगवत भाव का संचार होता है। ऐसे ऋषि मुनियों से इस प्रकार राजा की प्रार्थना सुनकर के परीक्षित जी सब एक दूसरे को देखते हैं कि 7 दिन की अल्पावधि में जो हम कर्म कर्मांतर की साधना करते हुए जिस भगवत।
ਸ਼ਾਮ ਦਾ ਟਾਈਮ ਹੈ ਹੁਣ ਤੇ ਮੈਂ ਨਾ ਸਬਜ਼ੀ ਕੱਟ ਕੇ ਹਟੀ ਹਾਂ। ਸਬਜ਼ੀ ਅੱਜ ਬਣਾ ਰਹੇ ਹਾਂ ਗੋਭੀ, ਗੋਭੀ ਦੀ ਸਬਜ਼ੀ ਬਣ ਰਹੀ ਹੈ। ਮੰਦਿਰ ਚੋਂ ਆ ਕੇ ਨਾ ਫਿਰ ਥਕਾਵਟ ਜਿਹੀ ਹੋ ਗਈ, ਕੁਛ ਟਾਈਮ ਰੈਸਟ ਕੀਤਾ, ਫਿਰ ਬੱਚੇ ਆ ਗਏ, ਬੱਚਿਆਂ ਨੂੰ ਫਿਰ ਟਿਊਸ਼ਨ ਭੇਜਿਆ, ਚਾਹ ਬਣਾਈ ਪਿਲਾਈ, ਫਿਰ ਟਿਊਸ਼ਨ ਭੇਜ ਕੇ ਸਬਜ਼ੀ ਕੱਟਣ ਬੈਠ ਗਈ, ਨਾਲ ਕੀਤੀ ਅੱਜ ਬਹੁਤ ਦਿਨਾਂ ਬਾਅਦ ਲਾਈਵ। ਹੁਣ ਲਾਈਵ ਕਲੋਜ਼ ਕਰਕੇ ਹਟੀ ਹਾਂ ਤੇ ਬਸ ਹੁਣ ਸਬਜ਼ੀ ਤੜਕ ਲੈਂਦੀ।
ਸਬਜ਼ੀ ਤੜਕਣ ਤਾਂ ਮੈਂ ਲੱਗ ਗਈ ਸੀਗੀ, ਪਰ ਮੇਰੇ ਕੋਲ ਮੈਂ ਦੇਖਿਆ ਕਿ ਜੀਰਾ ਖਤਮ ਹੈ। ਕੱਲ੍ਹ ਮੈਨੂੰ ਚੇਤੇ ਵੀ ਸੀਗਾ ਕਿ ਜੀਰਾ ਖਤਮ ਹੈ ਅਤੇ ਜੀਰਾ ਮੰਗਵਾ ਲਵਾਂ, ਪਰ ਪਤਾ ਨਹੀਂ ਕਿਉਂ ਦਿਮਾਗ 'ਚੋਂ ਨਿਕਲ ਗਈ ਗੱਲ। ਸੋ ਹੁਣ ਮੈਂ ਜੀਰਾ ਪਹਿਲਾਂ ਮੰਗ ਕੇ ਲੈ ਕੇ ਆਈ ਹਾਂ, ਫਿਰ ਸਬਜ਼ੀ ਤੜਕਣ ਲੱਗੀ ਹਾਂ। ਅੱਜ ਜੀਰਾ ਵੀ ਮੰਗ ਕੇ ਪਾ ਰਹੇ ਹਾਂ ਸਬਜ਼ੀ ਦੇ ਵਿੱਚ। ਜੇ ਮੈਂ ਵੇਟ ਕਰਾਂਗੀ ਬੱਚਿਆਂ ਦੀ, ਸਰਦਾਰ ਜੀ ਦੀ, ਉਹ ਆਉਣਗੇ ਲੇਟ। ਇੰਨੇ ਨੂੰ ਸਰਦਾਰ ਜੀ ਆਉਣਗੇ ਹੈ ਨਾ, ਸਬਜ਼ੀ ਤਾਂ ਬਣ ਜਾਣੀ ਆ। ਅੱਜ ਮੈਂ ਕੁਝ ਸਬਜ਼ੀ ਜਲਦੀ ਵੀ ਤੜਕਣ ਲੱਗੀ ਹਾਂ, ਕਿਉਂਕਿ ਮੈਨੂੰ ਫਿਰ ਉਸ ਤੋਂ ਬਾਅਦ ਦੇ ਵਿੱਚ ਕੱਪੜੇ ਪ੍ਰੈਸ ਕਰਨੇ ਸੀਗੇ। ਅਤੇ ਅੱਜ ਮੈਂ ਇੱਥੇ ਤੁਹਾਡਾ welcome ਕਰ ਰਹੀ ਸੀਗੀ ਇੱਦਾਂ ਕਿ ਨਾ ਮੇਰੀ ਕਿਚਨ ਦੇ ਵਿੱਚ ਮੈਂ ਬਹੁਤ ਦਿਨਾਂ ਬਾਅਦ ਸ਼ੂਟ ਕਰਨ ਲੱਗੀ ਹਾਂ। ਵਧੀਆ ਲੱਗ ਰਿਹਾ ਸੀਗਾ ਕਿ ਚਲੋ ਅੱਜ ਆਪਾਂ ਕਿਚਨ ਦੇ ਵਿੱਚ ਕੁਝ ਕੰਮਕਾਰ ਕਰ ਰਹੇ ਹਾਂ, ਸ਼ੂਟ ਕਰ ਰਹੇ ਹਾਂ। ਅਤੇ ਇਹ ਵੱਡੀ ਸਾਰੀ ਤੇਲ ਦੀ ਬੋਤਲ ਦਿਖਾ ਰਹੀ ਸੀ ਕਿ ਮੈਂ ਤੁਹਾਨੂੰ, ਮੈਂ ਕਿਹਾ ਦੀਵਾਲੀ ਤੋਂ ਪਹਿਲਾਂ ਮੰਗਵਾਈ ਸੀਗੀ ਅਤੇ ਹੁਣ ਦੇਖ ਲਓ ਇਹ ਹੁਣ ਖਤਮ ਹੋਈ ਹੈ। ਇਸ ਵਾਰੀ ਸਾਡਾ ਤੇਲ ਆ ਜਿਹੜਾ ਬੜਾ ਵਧੀਆ ਸੋਹਣਾ ਨਿਕਲ ਗਿਆ ਟਾਈਮ, ਨਹੀਂ ਤੇਲ ਦਾ ਖਰਚਾ ਸੱਚੀ ਬਹੁਤ ਹੁੰਦਾ, ਬਹੁਤ ਹੀ ਜ਼ਿਆਦਾ ਤੇਲ ਲੱਗਦਾ ਘਰੇ, ਕਦੀ ਕੁਛ ਬਣਾ ਲਿਆ, ਕਦੀ ਕੁਛ ਬਣਾ ਲਿਆ, ਇੱਦਾਂ ਚੱਲਦੇ ਹੀ ਰਹਿੰਦੇ ਆ। ਲਓ ਜੀ, ਇੱਥੇ ਆਪਾਂ ਜੀਰੇ ਦਾ ਲਗਾ ਤਿਆ ਤੜਕਾ ਅਤੇ ਪਾ ਦਿੰਦੇ ਹਾਂ ਆਪਾਂ ਮਸਾਲਾ ਜੋ ਗ੍ਰਾਈਂਡਰ ਕੀਤਾ ਹੋਇਆ ਏ ਸਾਰਾ। ਅਤੇ ਬਸ ਥੋੜ੍ਹੀ ਜਿਹੀ ਕਿਚਨ ਦੀ ਸੈਟਿੰਗ ਮੈਂ ਕਰ ਰਹੀ ਸੀਗੀ ਇੱਥੇ, ਕਿਉਂਕਿ ਨਾ ਸਵੇਰੇ ਅੱਜ ਮੰਦਿਰ ਦੇ ਵਿੱਚ ਗਏ, ਕਾਹਲੀ ਕਾਹਲੀ ਦੇ ਵਿੱਚ ਕੰਮ ਕਾਰ ਨਿਬੇੜ ਕੇ ਗਈ ਨਾ, ਕਿਚਨ ਦੇ ਵਿੱਚ ਥੋੜ੍ਹੀ ਜਿਹੀ ਚੱਕ ਰੱਖ ਜਦੋਂ ਤੱਕ ਆਪਾਂ ਨਹੀਂ ਕਰਦੇ ਨਾ, ਉਦੋਂ ਤੱਕ ਕਿਚਨ ਵਧੀਆ ਨਹੀਂ ਲੱਗਦੀ ਹੈਗੀ। ਜਿਹੜਾ ਸਮਾਨ ਜਿੱਥੇ ਪਿਆ ਜੇਕਰ ਇੱਦਾਂ ਹੀ ਪਿਆ ਰਹਿਣ ਦਿੰਦੇ ਆ ਨਾ, ਕਿਚਨ ਦਾ ਸਾਫ਼ ਕਰੀਦਾ ਪਤਾ ਹੀ ਨਹੀਂ ਚੱਲਦਾ ਹੈਗਾ ਸਾਫ਼ ਸਫਾਈ ਹੋਈ ਹੈ ਜਾਂ ਨਹੀਂ ਹੋਈ ਹੈ, ਕੋਈ ਭੇਤ ਨਹੀਂ ਆਉਂਦਾ ਹੈਗਾ ਕਿਚਨ ਦਾ। ਸੋ ਕਿਚਨ ਮੈਨੂੰ ਸਾਫ਼ ਸੁਥਰੀ ਰੱਖਣ ਦੀ ਹੀ ਆਦਤ ਹੈ। ਸੈਲਫ 'ਤੇ ਮੈਂ ਫਾਲਤੂ ਸਮਾਨ ਰੱਖਣਾ ਪਸੰਦ ਨਹੀਂ ਕਰਦੀ, ਪਰ ਅੱਜ ਕੱਲ੍ਹ ਇੱਥੇ ਸਾਡੀ ਸੈਲਫ 'ਤੇ ਹੈ ਵੀ ਵਾਧੂ ਸਮਾਨ ਪਿਆ। ਇੱਕ ਤਾਂ ਇਹ ਮਿਕਸੀ ਰੱਖੀ ਹੋਈ ਹੈ ਮੈਂ, ਅਤੇ ਦੂਜਾ ਮੰਮੀ ਨੇ ਜਿਹੜੇ ਬਿਸਕੁਟ ਭੇਜੇ ਸੀਗੇ ਬਾਲਟੀ ਦੇ ਵਿੱਚ ਪਾ ਕੇ ਉਹ ਰੱਖੇ ਹੋਏ ਨੇ। ਇੱਕ ਤੇਲ ਦੀ ਬੋਤਲ ਹੋ ਗਈ ਅਤੇ ਦੂਜਾ ਘਿਓ ਦਾ ਡੱਬਾ। ਇਹ ਸਾਰੇ ਨਾ ਇਹ ਇੰਨੀਆਂ ਕੁ ਚੀਜ਼ਾਂ ਬਾਹਰ ਰਹਿੰਦੀਆਂ ਨੇ, ਬਾਕੀ ਸਾਰੇ ਜਿੰਨਾ ਵੀ ਹੈ ਨਾ ਮਸਾਲੇ, ਜੋ ਵੀ ਫਾਲਤੂ ਸਮਾਨ ਹੁੰਦਾ ਏ, ਮੈਂ ਸਾਰੇ ਕੈਬਨਿਟ ਇਹ ਭਰ ਕੇ ਰੱਖਦੀ ਹਾਂ। ਸੈਲਫ 'ਤੇ ਬਾਹਰ ਫਾਲਤੂ ਜਾਂ ਮੈਨੂੰ ਹੈ ਨਾ ਸਮਾਨ ਚੰਗਾ ਨਹੀਂ ਲੱਗਦਾ ਹੈਗਾ। ਇੱਕ ਚੀਨੀ, ਇੱਕ ਚਾਹ ਪੱਤੀ, ਇਹ ਚੀਜ਼ਾਂ ਹੀ ਰੱਖਦੀ ਹਾਂ ਮੈਂ, ਕਿਉਂਕਿ ਦਿਨ ਦੇ ਵਿੱਚ ਇਹ ਵਾਧੂ ਯੂਜ਼ ਹੁੰਦੀਆਂ ਨੇ ਬਾਰ ਬਾਰ ਹੈ ਨਾ, ਇਹਨਾਂ ਨੂੰ ਕਿਤੇ ਹੋਰ ਟਿਕਾਣੇ 'ਤੇ ਰੱਖ ਕੇ ਕੈਬਨਿਟ ਭਰ ਦਿਉ ਜਾਂ ਕੁਛ, ਫਿਰ ਉਹ ਮੈਨੂੰ ਚੰਗਾ ਨਹੀਂ ਲੱਗਦਾ ਬਾਰ ਬਾਰ, ਹੈ ਨਾ, ਝੁਕਣਾ ਕਰਨਾ ਵੀ ਇਹ ਸਮਾਨ ਕੱਢੋ, ਉਹ ਮੈਨੂੰ ਈਜ਼ੀ ਜਿਹਾ ਲੱਗਦਾ ਜੇ ਸੈਲਫ 'ਤੇ ਰੱਖ ਕੇ ਮੈਂ ਫੇਰ ਕੰਮ ਕਰਦੀ ਹਾਂ। ਅਤੇ ਆਲੂ ਮੈਂ ਨਹੀਂ ਕੱਟੇ ਸੀਗੇ ਸੈਲਫ 'ਤੇ, ਇੱਥੇ ਹੀ ਖੜ੍ਹ ਕੇ ਸਬਜ਼ੀ ਤੜਕ ਦੇ ਕੇ ਹੋਏ ਹੀ ਕੱਟ ਰਹੀ ਹਾਂ, ਕਿਉਂਕਿ ਇੰਨੇ ਮਸਾਲਾ ਹੋਣਾ ਹੋਊਗਾ ਬਰਾਊਨ, ਇੰਨੇ ਦੋ ਆਲੂ ਕੱਟੇ ਜਾਣਗੇ। ਆਲੂ ਅੱਜ ਸਿਰਫ ਦੋ ਹੀ ਪਾਏ ਸੀਗੇ, ਕਿਉਂਕਿ ਗੋਭੀ ਬਹੁਤ ਸੀਗੀ, ਵਾਧੂ ਸੀਗੀ ਸਬਜ਼ੀ ਦੇ ਵਿੱਚ। ਜਦੋਂ ਤੱਕ ਆਪਾਂ ਆਲੂ ਪਾ ਕੇ ਨਾ ਖਾਈਏ ਨਾ, ਗੋਭੀ ਦੀ ਸਬਜ਼ੀ ਦੇ ਵਿੱਚ ਟੇਸਟ ਨਹੀਂ ਆਉਂਦਾ। ਗੋਭੀ ਇਕੱਲੀ ਨਾ ਚੰਗੀ ਨਹੀਂ ਲੱਗਦੀ। ਬੱਚੇ ਅਤੇ ਮੈਂ, ਅਸੀਂ ਜ਼ਿਆਦਾ ਆਲੂ ਵੱਧ ਖਾਂਦੇ ਹਾਂ ਅਤੇ ਗੋਭੀ ਘੱਟ ਖਾਂਦੇ ਹਾਂ। ਸਰਦਾਰ ਜੀ ਨੂੰ ਆਦਤ ਹੈ ਕਿ ਉਹ ਤਾਂ ਖਾ ਲੈਂਦੇ ਆ, ਪਰ ਸਾਨੂੰ ਆਲੂ ਵੀ ਬਰਾਬਰ ਹੀ ਚਾਹੀਦੇ ਨੇ ਸਬਜ਼ੀ ਦੇ ਵਿੱਚ। ਸਬਜ਼ੀ ਤੜਕਣ ਤੋਂ ਬਾਅਦ ਆਟਾ ਮੇਰੇ ਕੋਲ ਪਿਆ ਸੀਗਾ, ਉਹਨੂੰ ਮੈਂ ਬਾਹਰ ਫਰਿੱਜ 'ਚੋਂ ਕੱਢ ਕੇ ਰੱਖ ਆਈ ਹਾਂ ਅਤੇ ਇੱਥੇ ਆਪਾਂ ਲਗਾ ਲਈ ਆ ਹੁਣ ਪ੍ਰੈਸ, ਕੱਪੜੇ ਪ੍ਰੈਸ ਕਰ ਦਿੰਦੇ ਹਾਂ। ਵਿਆਹਾਂ ਤੋਂ ਬਾਅਦ ਇਹ ਵੀ ਬਹੁਤ ਕੰਮ ਵੱਧ ਜਾਂਦਾ ਕਿ ਕੱਪੜੇ ਪ੍ਰੈਸ ਕਰੋ, ਹੈ ਨਾ, ਰੱਖੋ, ਦੁਬਾਰਾ ਫੇਰ ਕਿਸੇ ਵਿਆਹ ਦੀ ਤਿਆਰੀ ਕਰਨੀ ਹੁੰਦੀ ਹੈ। ਸੋ ਕੱਪੜੇ ਵਗੈਰਾ ਸਾਰਾ ਕੁਛ ਨਾਲ ਦੀ ਨਾਲ ਸਮੇਟ ਕੇ ਆਪਾਂ ਰੱਖ ਲਏ ਆ। ਸਰਦਾਰ ਜੀ ਹੁਰੀ ਇੰਨੇ ਆਉਣਗੇ, ਇੰਨੇ ਮੇਰੇ ਸਾਰੇ ਕੰਮ ਕੰਪਲੀਟ ਹੋ ਜਾਣਗੇ। ਇੰਨੀ ਦੌੜ ਭੱਜ ਕਰਕੇ ਵੀ ਕੰਮ ਫੇਰ ਹੀ ਲੋਟ ਆਉਂਦੇ ਨੇ। ਸਾਰਾ ਦਿਨ ਦੌੜ ਭੱਜ ਕਰਨ ਤੋਂ ਬਾਅਦ ਰਾਤ ਤੱਕ ਤਾਂ ਬਿਲਕੁਲ ਬੈਂਡ ਵੱਜ ਜਾਂਦੀ ਹੈ, ਬੈਕ ਪੇਨ ਹੋਣ ਲੱਗ ਜਾਂਦੀ ਹੈ। ਸਰਦੀਆਂ ਦੇ ਵਿੱਚ ਤਾਂ ਬਹੁਤ ਪ੍ਰੋਬਲਮ ਰਹਿੰਦੀ ਹੈ। ਕਾਫੀ ਭੈਣਾਂ ਹੋਣਗੀਆਂ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੁੰਦੀ ਹੀ ਹੁੰਦੀ ਹੈ। ਸੀ ਸੈਕਸ਼ਨ ਜਿਨ੍ਹਾਂ ਦੇ ਹੁੰਦੇ ਨੇ, ਉਹਨਾਂ ਨੂੰ ਤਾਂ ਥੋੜ੍ਹੀ ਵੱਧ ਪ੍ਰੋਬਲਮ ਹੁੰਦੀ ਹੈ ਸਰਦੀਆਂ ਦੇ ਦਿਨਾਂ ਵਿੱਚ। ਮੈਨੂੰ ਵੀ ਬਹੁਤ ਪ੍ਰੋਬਲਮ ਹੁੰਦੀ ਹੈ ਇਹ। ਪਰ ਔਰਤਾਂ ਆਪਣੀ ਦੁੱਖ ਤਕਲੀਫ ਸਾਈਡ ਦੇ ਵਿੱਚ ਰੱਖ ਕੇ ਆਪਣੇ ਪਰਿਵਾਰ ਦੇ ਪ੍ਰਤੀ ਜਿਹੜੇ ਫਰਜ਼ ਨੇ, ਪਹਿਲ ਉਸ ਨੂੰ ਹੀ ਦਿੰਦੀ ਹੈ, ਕਿਉਂਕਿ ਟਾਈਮ 'ਤੇ ਸਭ ਨੂੰ ਖਾਣਾ ਚਾਹੀਦਾ ਹੁੰਦਾ, ਟਾਈਮ 'ਤੇ ਸਭ ਨੂੰ ਕੱਪੜੇ ਪ੍ਰੈਸ ਚਾਹੀਦੇ ਨੇ, ਕੱਪੜੇ ਵਾਸ਼ ਕੀਤੇ ਹੋਣੇ ਚਾਹੀਦੇ ਨੇ, ਘਰ ਦੇ ਵਿੱਚ ਸਾਫ਼ ਸਫਾਈ ਵੀ ਬਹੁਤ ਜ਼ਰੂਰੀ ਹੁੰਦੀ ਹੈ। ਬਾਕੀ ਕੋਈ ਆਇਆ ਗਿਆ ਹੋਵੇ, ਹੈ ਨਾ, ਉਹਨੂੰ ਵੀ ਆਦਰ ਮਾਣ ਸਤਿਕਾਰ ਦੇਣਾ, ਸਾਰਾ ਕੁਛ ਬਹੁਤ ਜ਼ਰੂਰੀ ਹੁੰਦਾ। ਸੋ ਆਪਣੇ ਆਪ ਦੀ ਇੱਕ ਔਰਤ ਹੈ ਜਿਹੜੀ ਆਪਣੇ ਸਰੀਰ ਦੀ ਨਾ ਬੈਂਡ ਵਜਾ ਲੈਂਦੀ ਹੈ ਇਹਨਾਂ ਫਰਜ਼ਾਂ ਦੇ ਵਿੱਚ ਉਲਝ ਕੇ। ਸੋ ਬਸ ਇਹੀ ਸੀਗਾ ਮੇਰਾ ਅੱਜ ਦਾ ਵਲੋਗ। ਤੁਹਾਨੂੰ ਕਿੱਦਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਣਾ। ਬਟ ਇਹਨਾਂ ਕੰਮਾਂ ਕਾਰਾਂ ਦੇ ਨਾਲ ਨਾਲ ਆਪਣੇ ਸਰੀਰ ਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ।